ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਦਸਵੀਂ ਪਾਸ ਲਈ ਸੁਨਹਿਰੀ ਮੌਕਾ ਆ ਚੁੱਕਿਆ ਜੀ। ਤੁਹਾਡੇ ਸ਼ੇਅਰ ਦੀ ਬਦੌਲਤ ਕਿਸੇ ਦਾ ਰੁਜ਼ਗਾਰ ਚੱਲ ਸਕਦਾ ਹੈ ਜੀ, ਤੁਹਾਡੇ ਸ਼ੇਅਰ ਦੀ ਬਦੌਲਤ ਕਿਸੇ ਦੀ ਰੋਜੀ ਰੋਟੀ ਦਾ ਸਾਧਨ ਬਣ ਸਕਦਾ ਹੈ ਜੀ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੋ ਚੰਗੀ ਵੀਡੀਓ ਹੁੰਦੀ ਹੈ। ਭਰਤੀ ਕੈਂਪ ਆ ਚੁੱਕਿਆ ਜੀ, ਦਸਵੀਂ ਪਾਸ ਉਮੀਦਵਾਰਾਂ ਲਈ ਵਧੀਆ ਮੌਕਾ ਜੀ। ਪੋਸਟਾਂ ਦੀ ਗਿਣਤੀ ਹੈਗੀ ਹੈ ਸੌ ਲਗਭਗ ਜੀ। ਪੂਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਵਿੱਚ, ਕਿੱਥੇ ਤੁਸੀਂ ਇੰਟਰਵਿਊ ਦੇ ਲਈ ਪਹੁੰਚਣਾ ਹੈ। ਸਿੱਧੀ ਭਰਤੀ ਹੈਗੀ ਇੰਟਰਵਿਊ ਆਧਾਰ ਦੇ ਉੱਤੇ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ ਤਾਂ ਕਿ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram Channel ਵੀ ਹੈ ਜੀ ਤੇ WhatsApp channel ਵੀ ਹੈ ਤੇ Facebook page ਵੀ ਹੈ, ਜੋ ਕਿ M D job alerts ਦੇ ਨਾਮ ਦੇ ਉੱਤੇ ਨੇ ਜੀ। ਉਹਨਾਂ ਨੂੰ ਜੁਆਇਨ ਅਤੇ ਫੋਲੋ ਕਰ ਲਓ ਕਿਉਂਕਿ ਅਸੀਂ ਉਹਨਾਂ ਦੇ ਉੱਤੇ ਕੋਈ ਪੀਡੀਐਫ ਫਾਈਲਾਂ ਹੁੰਦੀਆਂ ਜਾਂ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਕੋਈ ਐਪਲੀਕੇਸ਼ਨ ਫਾਰਮ ਹੁੰਦਾ ਉਹਨਾਂ ਦੀ ਪੀਡੀਐਫ ਫਾਈਲ ਉੱਥੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਜੀ ਪਲੇਸਮੈਂਟ ਲੱਗੇਗਾ ਕਦੋਂ। ਪਲੇਸਮੈਂਟ ਲੱਗਣ ਜਾ ਰਿਹਾ ਜੀ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਸੋਮਵਾਰ ਵਾਲੇ ਦਿਨ ਸਵੇਰੇ ਦਸ ਵਜੇ। ਲੱਗੇਗਾ ਕਿੱਥੇ ਜੀ? ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਸੁਵਿਧਾ ਕੇਂਦਰ ਦੇ ਉੱਪਰ ਬਣਿਆ ਹੋਇਆ ਜੀ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਾਨਸਾ ਵਿਖੇ। ਜਿਹੜੇ ਇੰਟਰਵਿਊ ਦੇ ਲਈ ਪਹੁੰਚਣਗੇ, ਪਲੇਸਮੈਂਟ ਕੈਂਪ ਉੱਤੇ ਪਹੁੰਚਣਗੇ, ਉਹ ਆਪਣਾ ਰਿਜ਼ਿਊਮ, ਵਿੱਦਿਅਕ ਯੋਗਤਾ ਦੇ ਦਸਤਾਵੇਜ਼ ਦੀਆਂ ਫੋਟੋਕਾਪੀਆਂ, ਜਾਤੀ ਸਰਟੀਫਿਕੇਟ ਇਹ ਨਾਲ ਲੈ ਕੇ ਆਉਣ ਨੇ। ਪ੍ਰਿਆਰਥੀ ਸਰੀਰਕ ਤੌਰ ਤੇ ਫਿੱਟ ਹੋਣਾ ਚਾਹੀਦਾ, ਇਹ ਵੀ ਨੋਟ ਕਰ ਲਓ। ਟੈਰੀਅਰ ਸਿਕਿਉਰਿਟੀ ਸਰਵਿਸਿਜ਼ ਕੰਪਨੀ ਦੇ ਵੱਲੋਂ ਜੀ ਇਹ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਨੇ। ਪੋਸਟਾਂ ਦੀ ਗਿਣਤੀ ਸੌ ਹੈ। ਘੱਟੋ ਘੱਟ ਯੋਗਤਾ ਦਸਵੀਂ ਪਾਸ ਹੈ। ਅਠਾਰਾਂ ਹਜ਼ਾਰ ਦੋ ਸੌ ਛੱਤੀ ਸੀਟੀਸੀ ਤਨਖਾਹ ਦਿੱਤੀ ਜਾਵੇਗੀ। ਅਠਾਰਾਂ ਤੋਂ ਪੰਜਾਹ ਸਾਲ ਉਮਰ ਸੀਮਾ ਰੱਖੀ ਗਈ ਹੈ। ਕੇਵਲ ਲੜਕੇ ਭਾਗ ਲੈ ਸਕਦੇ ਨੇ, ਨੋਟ ਕਰੋ, ਇਹ ਲੜਕੀਆਂ ਲਈ ਨਹੀਂ ਹੈਗਾ ਜੀ। ਕਿੱਥੇ ਬਣਿਆ ਹੋਇਆ ਜੀ ਇਹ? ਜੋ ਰੁਜ਼ਗਾਰ ਦਫ਼ਤਰ District Bureau of Employment and Enterprise above ਸੁਵਿਧਾ ਸੈਂਟਰ ਦੇ ਉੱਪਰ ਬਣਿਆ ਹੋਇਆ ਜੀ, ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਮਾਨਸਾ ਵਿਖੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦਾ ਅਫੀਸ਼ੀਅਲ ਨੰਬਰ ਜਾਰੀ ਕੀਤਾ ਗਿਆ ਜੀ, ਚੁਰਾਨਵੇਂ ਛੇ ਸੌ ਇਕਤਾਲੀ ਅਠੱਤਰ ਜ਼ੀਰੋ ਤੀਹ ਦੇ ਉੱਤੇ ਸੰਪਰਕ ਕਰ ਸਕਦੇ ਹੋ ਜੀ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਕਿਉਂਕਿ ਕਿਸੇ ਦਾ ਭਲਾ ਹੋ ਸਕਦਾ, ਤੁਹਾਡੇ ਸ਼ੇਅਰ ਦੀ ਬਦੌਲਤ ਕਿਸੇ ਨੂੰ ਰੁਜ਼ਗਾਰ ਮਿਲ ਸਕਦਾ ਹੈ ਜੀ। ਸੁਵਿਧਾ ਕੇਂਦਰ ਦੇ ਉੱਪਰ ਬਣਿਆ ਹੋਇਆ ਜੀ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ, ਉੱਥੋਂ ਕੰਪ ਉੱਥੇ ਪਲੇਸਮੈਂਟ ਕੈਂਪ ਲੱਗੇਗਾ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਹੋਰ ਵੀ ਬਹੁਤ ਸਾਰੀਆਂ ਪੋਸਟਾਂ ਆਈਆਂ ਨੇ, ਉਹਨਾਂ ਦੀ ਵੀਡੀਓ ਅਸੀਂ YouTube ਤੇ ਅਪਲੋਡ ਕਰ ਚੁੱਕੇ ਹਾਂ ਤੇ ਹੋਰ ਵੀ ਪੋਸਟਾਂ ਆਈਆਂ ਹੋਈਆਂ ਨੇ ਜਿਨ੍ਹਾਂ ਦੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਇਸ ਕਰਕੇ ਚੈਨਲ ਨੂੰ ਕਰਕੇ ਰੱਖੋ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। ਜਿਉਂ ਹੀ ਅਸੀਂ ਵੀਡੀਓ ਅਪਲੋਡ ਕਰਾਂਗੇ, ਜਿਉਂ ਹੀ ਪੋਸਟਾਂ ਆਉਂਦੀਆਂ ਨੇ, ਉਸੇ ਟਾਈਮ ਤੁਹਾਡੇ ਤੱਕ ਪਹੁੰਚ ਜਾਇਆ ਕਰਨਗੀਆਂ ਜੀ। ਇਸ ਕਰਕੇ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।